ਆਦੇਬੇ ਤੇ 2124 ਦੇ ਸੋਚਾ ਮੁਤਾਬਿਕ 17 ਬੰਕਰ ਸੰਮਤ ਨਾਕਸ਼ਾ ਹੈ 552 ਨੂੰ ਜਿਹੜੇ ਕਾਲਪਤ ਸਰਵੇ ਤੇ ਪੰਜ ਸਿੰਘ ਸਾਹਿਬਾਂ ਦੇ ਇਕੱਤਰਤਾ ਹੋਈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਕੋਰਟ ਮੈਂਕੀ ਦੇ ਮੈਂਬਰ ਸਾਧਕਾ ਕੈਬਨਟ ਮੰਤਰੀ ਅੱਜ ਦੇ 2015 ਦੇ ਐਗਜ਼ੈਕਟਿਵ ਦੇ ਮੈਂਬਰ ਕੌਮਿਟੀ ਹਾਜ਼ਰ ਹੋਏ ਜਿਸ ਵਿੱਚ ਸਿੰਘ ਸਾਹਿਬਾਨ ਜੀ ਵਰਨ ਸ੍ਰੀ ਅਕਾਲ ਪੁਰਖ ਸਾਹਿਬ ਜੀ ਦੇ ਫੈਸਲੇ ਤੋਂ ਜੋ ਸਵਾਲ ਸੁਖਬੀਲ ਸਿੰਘ ਬਾਦਲ ਨੂੰ ਕੀਤੇ ਗਏ ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਹੈ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ ਚਾਪੜੇ ਪਾਕਿਸਤਾਨੇ ਨੂੰ ਕੂਲ ਕੀਤਾ। ਇਹਨਾਂ ਦੇ ਨਾਲ ਸੁਖਦੇਵ ਸਿੰਘ ਘਿੰਸਾ ਸਾਹਿਬ, ਸੁਤਿਆ ਸਿੰਘ ਲੰਗਾ, ਹੀਰਾ ਸਿੰਘ, ਅਲਵਿੰਦਰ ਸਿੰਘ ਘੁੰਟੜ, ਦਲਜੀਤ ਸਿੰਘ ਚੇਮਾ, ਗੁਲਜਾਪ ਸਿੰਘ ਰਾਣੀ ਤੇ ਇਸ ਲਈ ਇਹਨਾਂ ਨੂੰ ਵੇਟ ਲਿਖੇ ਅਨੁਸਾਰ ਤਰਖਾਲ ਆਈ ਗਈ। ਇਹ ਕੱਲ੍ਹ ਬੀਤੇ 3/12/2024 ਨੂੰ ਸ਼੍ਰੀ ਦਰਬਾਰ ਸਾਹਿਬ ਪ੍ਰਿਯੋਹਰ ਮੰਤਤ ਸਾਹਿਬੀ ਤੇ ਪ੍ਰਬੰਧਕ ਦੇ ਸੰਗਤ ਨੇ ਬਾੜੇ ਜੋ 12ਵਾਂ ਨੇ ਜੋ ਵਾਸ਼ਰੂਮ ਨੇ ਉਹਦਾ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ ਔਰ ਮੈਨੇਜਰ ਪਰਵਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਤਨ ਚਿੰਤ ਕਰੇਗਾ ਉਹਪਰੰਤ ਇਹ ਇਸ਼ਨਾਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਜਣਗੇ 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਵਿਧਨੇ ਤੋਂ ਇਲਾਵਾ ਸੁਖਮਣ ਸਾਹਿਬ ਦਾ ਪਾਠ ਕਰਨਗੇ। ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਦਾ ਕੋ ਬਾਈ ਦਾਣੀ ਹੈ। ਇਹਨਾਂ ਸਾਰਿਆਂ ਦੇ ਗਾਲ ਵਿੱਚ ਜਿਨ੍ਹਾਂ ਦੇ ਨਾਮ ਲੈ ਗਏ ਨੇ ਇਹਨਾਂ ਸਾਰਿਆਂ ਦੇ ਗਾਲ ਵਿੱਚ ਤਰਤੀ ਪਾਈ ਜਾਣੀ ਹੈ ਜੋ ਜਿਦੇ ਗਾਲ ਤਕਸੈ ਤੋਂ ਪਾਈ ਜਾਂਦੀ ਹੈ। ਜਸਵੰਤ ਸਿੰਘ ਮੈਨੇਜਰ ਸੱਤਰੇ ਸਿਹਾਕਾਤ ਸਿੰਘ ਸਾਹਿਬ ਉਹੇਠਾਂ ਜਾਣ ਨਾਲ ਸਰਦਾਰ ਭਗਵੰਤ ਸਿੰਘ ਧਕੇੜਾ ਮੈਨੇਜਰ ਫਿਰਦਰਬਾਦ ਸਾਹਿਬ ਹੋਰ ਨਾਲ ਕੇ ਇਨਾਂ ਦੇ ਗੱਲ ਵਿੱਚ ਜਿੰਨਾਂ ਦੇ ਲਾਭ ਹੋਣਗੇ ਇਹ ਇਹਨਾਂ ਦੇ ਗੱਲ ਵਿੱਚ ਤਕਤੀ ਪਾਉਣ ਕੇਨਾਂ ਦੇ ਦਿੱਤੇ ਆਪਣੇ ਘਰ ਵਿੱਚ ਪਾਕ ਜਨੇ ਸੁਖਦੇਵ ਸਿੰਘ ਬਾਦਲ ਦੇ ਲੱਤ ਵਿੱਚ ਫਟ ਲੱਗੀ ਹੋਈ ਹੈ ਫੈਕਚਰ ਹੈ ਸੁਖਦੇਵ ਸਿੰਘ ਢੀਡ ਸਾਹਿਬ ਬਦੁਰਭ ਹੋਣ ਕਰਕੇ ਜਿਹੜੇ ਸੇਵ ਕਰਕੇ ਜਿਹੜੇ ਸ਼ੇਰ ਕਰਕੇ ਜਿਹੜੇ ਸੇਵਾ ਉਹ ਕਰ ਤੋਂ ਸਮਰਥਨ ਹੈ ਇਸ ਨੇ ਇਹ ਤਾਂ ਦੇ ਦੋ ਦਿਨ ਕੰਟਾ ਕਾਰਜ ਜੋੜੇ ਦੇ ਬਾਰ-ਬਾਰ ਸੀਰ ਦਰਵਾਦ ਸਾਹਿਬ ਦੇ ਬਾਰ-ਬਾਰ ਬੀਟੀਆ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋੜਾ ਗਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਪਰਸ਼ਾ ਫੜ ਕੇ ਲੱਕਣਾ ਔਰ ਉਸ ਸਮਾਂ ਜਿਹੜਾ 1 ਘੰਟੇ ਦਾ ਸਮਾਂ ਹੈ ਇਹਨਾਂ ਦੇ ਗਲ ਵਿੱਚ ਉਹ ਜਿਹੜੀ ਤਕਤੀ ਹੈ ਉਹ ਪਾਈ ਹੋਵੇ ਇਸੇ ਤਰ੍ਹਾਂ ਦੋ ਦਿਨ ਦਾ ਸਫਰੀ ਦੇਸ ਕਰ ਸਾਹਿਬ ਦੋ ਦਿਨ ਤੱਕ ਜਿਹੜਾ ਦੰਗਮਾ ਸਾਹਿਬ ਤਰਵੰਡੀ ਸਾਪਾਉ ਦੋ ਦਿਨ ਜਿਹੜਾ ਪ੍ਰਬਾਤ ਸਾਹਿਬ ਜਿਹੜੇ ਮੁਕਸਲ ਸਾਹਿਬ ਆਤੇ ਦੋ ਦਿਨ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਉੱਥੇ ਜਾ ਕੇ ਇਹਨਾਂ ਨੇ ਜਿਹੜੀ ਜੋ ਸੇਵਾ ਲੱਗੀ ਐ ਜੋ ਕੰਖਾ ਲੱਗੀ ਐ ਉਹ ਪੂਰੀ ਕਰਨੀ ਐ ਆਪਰੇ ਚ ਵਰਸ਼ਾ ਫੜ ਕੇ ਸੇਵਾਦਾਰ ਵਾਲਾ ਚੋੜਾ ਪਾ ਕੇ ਇਹਨਾਂ ਨੇ ਜੇ ਸੱਚੀ ਸੇਵਾ ਨਹੀਂ ਕਰ ਸਕਦੇ ਤੇ ਵੀਰ ਚੇਲ ਤੇ ਬੈਠ ਕੇ ਦੋ ਦਿਨ ਇਹਨਾਂ ਨੇ ਇਹ ਜਿਹੜੀ ਸੇਵਾ ਹੈ ਇਹ ਕਰਨੀ ਐ ਤੋਂ ਬਾਅਦ ਇਹ ਕਿੰਨਾ ਟਾਈਮ ਹੋਏਗਾ ਇਹਨਾਂ ਦੇ ਬੈਠਣ ਦਾ ਇਹ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਪਰਿਵਾਰ ਤੇ ਮੋਰੇ ਬੈਠਣ ਦਾ ਏਸੀਰ ਤੇ ਬੈਠ ਕੇ ਛੋੜਾ ਪਾ ਕੇ ਹੱਥ ਵਿੱਚ ਬਰਸ਼ਾ ਫੜ ਕੇ ਉਸ ਤੋਂ ਬਾਅਦ ਜਿੱਥੇ-ਜਿੱਥੇ ਵੀ ਇਹਨਾਂ ਨੇ ਦੁਆਜੰਦੇਵੇਂ ਦਰਬਾਰ ਸਾਹਿਬ ਦੇ ਬਾਹਰ ਬੈਠਣਾ ਹੈ ਘੰਟਾ ਘੜੂੜ ਦੇ ਬਾਹਰ ਬੈਠਣਾ ਹੈ ਇਸ ਤੋਂ ਬਾਅਦ ਇਹ ਤੁਹਾਨੂੰ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਮਾਣਣੇ ਨੇ ਜਿੰਨੇ ਵੀ ਸਿਹਤ ਕਰਕੇ ਸੇਵਾ ਹੋ ਸਕਦੀ ਹੋਵੇ ਜੋੜਨ ਦੀ ਸੇਵਾ ਕਰਨੀ ਹੈ ਔਰ ਹੋਰ ਸੇਵਾ ਜਿਹੜੇ ਸਿਹਤ ਕਰਕੇ ਕਰ ਸਕਦੇ ਹੋਰ ਇਹ ਇੱਕ ਇੱਕ ਘੰਟਾ ਇਹਨਾਂ ਨੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ ਇੱਕ ਘੰਟਾ ਬੈਠ ਕੇ ਕੀਰਤਨ ਸੁਣਨਾ ਹੈ ਤੇ ਇੱਕ ਇੱਕ ਫਾਟ ਸੁਖਮਨੀ ਸਾਹਿਬ ਦਾ ਇਹਨਾਂ ਨੇ ਕਰਨਾ ਹੈ ਪੇਲਿਕ ਆ ਰਹੇ ਜੋ ਚੁੱਪੇ ਸਾਤੇ ਅਖਬਾਰਾਂ ਰਾਹੇ ਜੋ ਇਹ ਗੁਨਾਹਕ ਦਿੱਸਨ ਉਹਨਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਅਹੁਦੇ ਵੀ ਬਾਣੇ ਤੇ ਹਮਾਇਤ ਵੀ ਕੀਤੀ ਬੀਬੀ ਜਗੀਰ ਕੌਰ ਪ੍ਰਯੰਸ਼ ਚੰਦੂਪਾਦਰਾ ਸੁਰਜੀਤ ਸਿੰਘ ਵਿਕਰਮ ਸਿੰਘ ਬਗੇਠਾ ਸੋਹਣ ਸਿੰਘ ਕੰਡਾਲ ਤੇ ਹਿਸ਼ੰਦਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਆਦੇਸ਼ ਪ੍ਰਤਾਪ ਸਿੰਘ ਇਹ ਕੱਲ੍ਹ ਬੀਤੇ 3 12 24 ਨੂੰ 12 ਤੋਂ 1 ਵਜੇ ਤੱਕ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਵਾਸ਼ਰੂਮਾਂ ਦੀ ਸਫਾਈ ਕਰਨਗੇ ਤੇ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਕਿਸੇ ਦੀ ਵੀ ਡਿਊਟੀ ਅਲਾਟ ਕੀਤੀ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚਿੰਨਤ ਕਰਨਗੇ ਇਸ ਤੋਂ ਬਾਅਦ ਇਹ 5 ਦਿਨ ਆਪਣੇ ਨਗਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ 1 ਘੰਟਾ ਸੇਵਾ ਕਰਨੀ ਹੈ ਜੋੜੇ ਝਾੜ ਦੀ ਸੇਵਾ, ਭਾਂਡੇ ਮਾਣ ਦੀ ਸੇਵਾ, ਝਾੜੂ ਦੀ ਸੇਵਾ, ਪੋਰਚ ਦੀ ਸੇਵਾ ਕਰਨੀ ਹੈ। ਔਰ ਪੰਜ ਦਿਨ ਵਾਸਤੇ ਕਰਨੀ ਹੈ। ਸ਼ੋਭਰੀ ਅਕਾਲੀ ਦਰ ਦੇ ਲੀਡਰਸ਼ਿਪ ਆਪਰੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਵਿਗਵਾਇ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੇ ਆ। ਇਸ ਲਈ ਸਿੰਘ ਸਹਿਬਾਰ ਬਾਦਲਾਂ ਵੇਟਲਿਕ ਅਨੁਸਾਰ ਆਗਵਾ ਦੀ ਝੂਟੇ ਲਾਏ ਜਾਂਦੇ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਭਾਤੇ ਆਰੰਭ ਕਰਨ ਭਾਤੇ ਬੋਕਸ ਨਾ ਹੋਵੇ ਝੂਟੇ ਨਾ ਹੋਵੇ ਆਧਾਰ ਕਾਰਡ ਦਾ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਤੇ ਜਿਹੜੇ ਮੈਂਬਰਸ਼ਿਪ ਹੈ ਉਹ ਬਣਾਈ ਜਾਵੇ ਪੁਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਪੁਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਪਗਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ ਜੋ ਕਮੇਟੀ ਸ਼੍ਰੀ ਕਾਤਰ ਸਿੰਘ ਵੱਲੋਂ ਬਣਾਈ ਜਾਂਦੀ ਹੈ ਉਹਦੇ ਵਿੱਚ ਸਰਦਾਰ ਅਜੰਦਰ ਸਿੰਘ ਢਾਬੇ ਪ੍ਰਧਾਨ ਸ਼ੌਮਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਇਕਬਾਲ ਸਿੰਘ ਹੁੰਦਾ ਗੁਰਪ੍ਰਤਾਪ ਸਿੰਘ ਵਡਾਲਾ ਮਨਪ੍ਰੀਤ ਸਿੰਘ ਇਆੜੀ ਸੰਤਾ ਸਿੰਘ ਬਰਾਦਪੁਰੇ ਔਰ ਸ਼੍ਰੀ ਕਾਤਰ ਸਿੰਘ ਵੱਲੋਂ ਬੀਬੀ ਸਤਵੰਤ ਕੌਰ ਪੁੱਤਰ ਸ਼ਹੀਦ ਭਾਈ ਅਮਰੀਕ ਸਿੰਘ ਇਹ ਕਮੇਟੀ ਜਿਹੜੀ ਹੈ ਇਹ ਬਣਾਈ ਜਾਂਦੀ ਹੈ ਵਰਕ ਕਮੇਟੀ ਨੂੰ ਵਿਦੇਸ਼ ਕੀਤਾ ਜਾਂਦਾ ਹੈ ਦੇ ਪ੍ਰਧਾਨ ਸਾਹਿਬ ਜਿਹਨਾਂ ਆਗਵਾ ਨੇ ਤਸਦੀਕ ਦਿੱਤੇ ਹਨ ਉਹ ਦਿਨ ਦਿਨ ਦੇ ਅੰਦਰ ਅੰਦਰ ਤਸਦੀਕੇ ਪ੍ਰਵਾਨ ਕਰਕੇ ਇਸ ਰਿਪੋਰਟ ਸੀ ਜੀ ਕਾਲਪਤ ਸਹਿ ਦੇਤੇ ਭੇਜਾਂ ਬਾਗੀ ਅਤੇ ਦਾਗੀ ਤੜਾ ਆਪ ਸਾਰੇ ਸੰਜੇ ਹੋ ਕੇ ਬਾਗੀ ਅਤੇ ਦਾਗੀ ਤੁਹਾਡੇ ਦੇ ਨਾਮ ਦੇ ਨਾਲ ਇਹ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਪਿਛਲੇ ਦਿਨਾਂ ਤੋਂ ਸ਼ਾਪ ਰਿਹਾ ਹੈ ਬੋਲਿਆ ਜਾ ਰਿਹਾ ਹੈ ਬਾਕੀ ਅਸੇ ਰਾਜੀਆਂ ਘੜਾ ਆਪਣੇ ਅਲੱਗ ਰਾਜ ਚੁੱਲ੍ਹੇ ਸਮੇਟ ਕੇ ਚੁੱਲ੍ਹੇ ਸਮੇਟਣ ਤੋਂ ਬਾਅਦ ਇਹ ਆਪੋ ਆਪਣੀ ਵਕਤ ਵਕਤ ਡੱਗਲੀ ਬਜਾਉਣੀ ਛੱਡ ਕੇ ਵਕਤੋ ਵਕਤ ਰਾਜ ਅਲੱਗ ਨੇ ਛੱਡ ਕੇ ਕਿਉਂਕਿ ਦੇਖਾ ਬਾਕੀ-ਬਾਕੀ ਨੇ ਤੇ ਬਾਕੀ ਵੀ ਲਾਗੀ ਨਹੀਂ ਉਹ ਦਾਗਾ ਤਾਂ ਬਚ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਸਰਕਾਰਾਂ ਚ ਰਹਿ ਕੇ ਅਹੁਦੇ ਵੀ ਮਾਣੇ ਸੋਖ ਸੁਵਿਧਾਾਂ ਵੀ ਮਾਣੀਆਂ ਉਹ ਪੈਨਸ਼ਨ ਵੀ ਲੈ ਰਹੇ ਨੇ ਫਿਰ ਵੀ ਉਹ ਵਿੱਚੋਂ ਵੱਖ ਹੋਏ ਤੇ ਉਹਨਾਂ ਨੂੰ ਵਾਗੀ ਕਿਹਾ ਜਾਣ ਲੱਗਾ ਦੂਜਿਆਂ ਨੂੰ ਤਾਂ ਕਿ ਕਿਹਾ ਜਾਣ ਲੱਗਾ ਹੈ ਦੋਨੋਂ ਤਾਂ ਕਿ ਬਾਗੀ ਅਤੇ ਦਾਗੀ ਆਪੋ ਆਪਣੇ ਚੁੱਲ੍ਹੇ ਸਬੇੜ ਕੇ ਆਪੋ ਆਪਣੇ ਰਾਗ ਅਲਾਪਣੇ ਬੰਦ ਕਰਕੇ ਤੇ ਸ਼ਰੋਮਣੇ ਅਕਾਲੇ ਰਲ ਦੇ ਮਜਬੂਤੀ ਵਾਸਤੇ ਕਾਰਜ ਕਰ ਆਪਣੇ ਸਾਰੀਆਂ ਉਦਯੋਗਦਾਰੀਆਂ ਨੂੰ ਭੰਗ ਕਰਕੇ ਜਿਹੜੇ ਆਪੋ ਆਪਨੇ ਵੱਖਰੇ ਸੁਰ ਨੇ ਮੀੜੇ ਦਾ ਰਾਜ ਦੇ ਵਕਤ ਵਕਤ ਸੁਰਾ ਦੇ ਰਹੇ ਇੱਕ ਦੂਜੇ ਨੂੰ ਨੇਵਾ ਦਿਖਾਉਣਾ ਅਤੇ ਆਪਣੇ ਆਪਣੇ ਹੌਬਿਆਂ ਨੂੰ ਹੋਰ ਉਭਾਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਕੇ ਬੰਦ ਕਰਨ ਅਤੇ ਦੋਵੇਂ ਤਰ੍ਹਾਂ ਆਪਣੇ ਹੌਮੈਤੀਏ ਦਾ ਤਿਆਗ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੱਖ ਸਾਹਿਬਾਂ ਦੀ ਨੇ ਪ੍ਰਸਾ ਕੀਤਾ ਸਮੁੱਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਰਸੇਵਾਰੇ ਝੂਠੇ ਸੌਦੇ ਸਾਧੇ ਮੁਆਫੀ ਦਿੱਤਾ ਸੁਪੇ ਬੀਨ ਸਿੰਘ ਬਾਦਲ ਨੇ ਸੰਗਠਨ ਦੇ ਸਾਹਮਣੇ ਖੜ ਕੀਤਾ ਆਪਣੇ ਰਿਸ਼ਤੇ ਤਖਸੈਬਾਨਾਂ ਦੇ ਜਥੇਦਾਰ ਸਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲ ਸਰਸੇ ਵਾਲੇ ਉਤਸਵਾਰ ਨੂੰ ਜਿਹੜੇ ਮੁਆਫੀ ਦਵਾਈ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਿਹੜੇ ਵਕਤ ਵਿੱਚ ਮੁੱਖ ਮੰਤਰੀ ਸਾਹਿਬ ਉਹ ਵੀ ਹਾਜ਼ਰ ਸਨ ਸਿੰਘ ਸਹਿਬਾਨ ਨੇ ਔਰ ਸੰਗਠਨ ਦੇ ਉੱਤੇ ਸਿੰਘ ਸਹਿਬਾਨ ਨੇ ਵਿਚਾਰ ਕਰਕੇ ਫੈਸਲਾ ਕੀਤਾ ਤੇ ਜੋ ਸ਼੍ਰੀ ਅਕਾਲ ਪਤਵਰ ਸਾਹਿਬ ਤੋਂ ਉਹਨਾਂ ਨੂੰ ਫਕਰੇ ਟੌਮ ਦਾ ਜਿਹੜਾ ਅਵਾਰਡ ਦਿੱਤਾ ਸੀ ਉਹਨੂੰ ਮਨਸੂਬ ਕੀਤਾ ਜਾਂਦਾ ਹੈ ਭਾਗੇ ਵਾਪਸ ਲਿਆ ਜਾਂਦਾ ਹੈ ਸਾਰਤਾਂ ਜਿੱਥੇ ਨਾਰਾਂ ਦੇ ਆਏ ਜੋ ਸਪਸ਼ਟੇ ਕਰਨੇ ਉਹ ਪਸੰਦੇ ਬਖਸ਼ ਨਹੀਂ ਹਨ ਕਿਉਂਕਿ ਉਹ ਨਾਰੇ ਸੁਖਵੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਪੋਚੇ ਚਿੱਪਤ ਦੇ ਦੇ ਕੇ ਇਹਨਾਂ ਚੱਤਾ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੇ ਮਾਫੀ ਦਿੱਤੀ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਇਆ ਹੋਇਆ ਸਪਸ਼ਟੇਕਰਨ ਅਤੇ ਝੂਠੇ ਸੌਦੇ ਸਾਹ ਦੇ ਜੋ ਪੱਤਰਕ ਹੈ ਉਹ ਸਾਰਕਤ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ ਉਹ ਚਿੱਠੀ ਜਨਤਾ ਕਰਾਂਗੇ ਜਿਸ ਚਿੱਠੀ ਨੂੰ ਆਧਾਰ ਬਣਾ ਕੇ ਤੇ ਝੂਠੇ ਸੌਦੇ ਵਾਲੇ ਨੂੰ ਮੁਆਫੀ ਦਿੱਤੀ ਸਿੰਘ ਸਹਿਬਾਨ ਜੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ 12 ਵਜੇ ਤੱਕ ਸਾਬਕਾ ਜੱਥੇਦਾਰ ਸ਼ਿਲੇਟਾਪ ਤੱਕ ਸਾਥ ਗਿਆਨੇ ਗੁਰਬਖਸ ਸਿੰਘ ਉਦਤੀਆਂ ਹੋਈਆਂ ਸ਼੍ਰੋਮਣੀ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਗਿਆਨੇ ਗੁਰਬਖਸ ਸਿੰਘ ਜੋ ਸ਼ਿਲੇਟਾਪ ਤੱਕ ਸਾਥ ਸੰਧਗ੍ਰੰਥੇ ਲਾਏ ਹੋਏ ਨੇ ਉਹਨਾਂ ਦੀ ਤਵਦੀਲੇ ਤੱਕ ਸਾਥ ਤੋਂ ਆਮਲ ਸਰਸੇ ਤੋਂ ਬਾਹਰ ਕਿਤੇ ਕੀਤੀ ਜਾਵੇ ਜਿੱਨਾਂ ਚ ਇਹ ਅੱਜ ਵੀ ਤਰ੍ਹਾਂ ਪੇਸ਼ ਹੋ ਕੇ ਪੰਤ ਪਵਾਸੋ ਮਵਾਕੇ ਨਹੀਂ ਮੰਗਦੇ ਉਹਨਾਂ ਚ ਇਹਨਾਂ ਨੂੰ ਜਿਹੜਾ ਅਮਰਸਾਤ ਤੋਂ ਬਾਹਰ ਰੱਖਿਆ ਜਾਏ। ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਤੇ ਰੋਕ ਲਾਈ ਜਾਂਦੀ ਹੈ। ਜੋ ਸ਼੍ਰੋਮਣੀ ਕਮੇਟੀ ਦੁਆਰਾ ਪ੍ਰਬੰਧਿਤ ਕੀਤੀ ਗਏ ਕੋਲ ਵੱਡੀ ਰਕਮ ਦੇ ਇਸ਼ਤਿਹਾਰ ਸਭ ਤੋਂ ਬਾੜੇ ਝੂਠੇ ਸੌਦੇ ਵਾਲੇ ਸਾਥੀ ਬਵਾਫੇ ਨਾਟੇ ਨੂੰ ਜਾਇਜ਼ ਠਹਿਰਾਉਣ ਵਾਸਤੇ ਸਹੀ ਠਹਿਰਾਉਣ ਵਾਸਤੇ ਜੋ ਪੈਸਾ ਬੁਰਵਕ ਤੋਂ ਦਿੱਤੇ ਗਏ ਬੁਰਕ ਦਾ ਪੈਸਾ ਖਰਚ ਕੀਤਾ ਗਿਆ। ਉਹ ਪੈਸਾ ਵਿਆਜ ਸਾਹਿਤ ਜੋ ਵੀ ਜਿਹੜੀ ਪੈਸਾ ਹੈ ਉਹ ਚੌਪੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ ਬ੍ਰਾਂਚ ਉਹ ਐਸੇ ਕੇਸੇ ਦੇ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਰਾਜ ਸਮੇਤ ਭਰ ਪਾਈ ਕਰਨਗੇ ਔਰ ਉਹ ਪੈਸੇ ਭਰਨੇ ਜ਼ਿੰਮੇਵਾਰ ਹੋਣਗੇ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਰਸਾ ਸੁੱਚਾ ਸਿੰਘ ਲੱਗਾ ਹੀਰਾ ਸਿੰਘ ਬਲਦੇਵ ਸਿੰਘ ਗੁਲਜਾਰ ਸਿੰਘ ਬਰਵਿੰਦਰ ਸਿੰਘ ਭੁੰਡਰ ਉਹ ਕਪਨਾਵਾ ਸ਼੍ਰੀ ਗੁਰੂਕਾਲ ਸਰਬਤਖ ਸਾਹਿਬ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ ਕਿ 1 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ ਸਾਰੇ ਵਰਕਰ 1,25,000 ਬੋਟੇ ਰੋਣਗੇ ਔਰ ਉਹਨਾਂ ਬੋਟਿਆਂ ਦੇ ਪਾਲਣਾ ਦੇ ਕਰਨਗੇ ਇਸ ਦੇ ਨੇ ਇਸ ਫੈਸਲੇ ਤੇ ਕੁਝ ਵਿਚਾਰਾ ਕਰਨ ਵਾਸਤੇ ਕਿਉਂਕਿ ਗੁਰੂਕਾਲ ਤੋਂ ਲੈ ਕੇ ਇਹ ਰਵੱਤ ਰਹੀ ਹੈ ਕਿ ਸਤਪੁਰੂ ਸਾਹਿਬ ਇਹ ਪੁਰਾਤਨ ਗੁਰੂ ਸਿੱਖਾਂ ਨੂੰ ਨਾਲ ਲੈ ਕੇ ਕਈ ਮਸਜਦਾਂ ਤੇ ਵਿਚਾਰਾ ਕਰਿਆ ਕਰਦੇ ਸਨ ਜਦੋਂ ਸ਼ੂਰੀ ਕਾਫਕਤ ਸਾਹਿਬ ਤੇ ਗੁਦਵਾਨਾਂ ਦੇ ਇੱਕ ਇਕੱਤਰਤਾ ਬੁલાਏ ਗਏ ਉਹਨਾਂ ਪਾਸੋਂ ਸਲਾਹਾਂ ਲੈਣ ਵਾਸਤੇ ਇਕੱਤਰਤਾ ਬੁલાਈ ਗਈ ਇੱਕ ਵਿਅਕਤੀ ਜਿਹੜਾ ਵਰਸਿਕ ਸਰਨਾ ਜੋ ਦਿੱਲੀ ਪੁਰਨਵਾਰਾ ਬੈਂਜਨਾਟ ਦੇ ਪੇਟੀ ਦਾ ਸਾਫਾ ਪ੍ਰਧਾਨ ਹੈ ਉਹਨੂੰ ਬੜੇ ਤਕਲੀਫ ਹੋਈ ਅੱਜ ਦੇ ਦੌਰ ਸੰਪਾਦ ਪ੍ਰਧਾਨ ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਬੈਠੇ ਨੇ ਸਿੱਖ ਵਿਦਵਾਨਾਂ ਨੂੰ ਕਿਹਾ ਕਿ ਇਹ ਇੱਜੜ ਅਟਾ ਕੀਤਾ ਜਾ ਰਿਹਾ ਹੈ ਜਦੋਂ ਮਾਜੂ ਸਿੰਘ ਸਾਹਿਬ ਬਿਆਨ ਹਾਰਪ੍ਰੈਸਿੰਗ ਦੀ ਹੋ ਰਾਨ ਹੈ ਆਪਰੇ ਅਤੇ ਆਪਰੇ ਪਰਿਵਾਰ ਤੇ ਜੋ ਕਮੈਂਟ ਕੀਤੇ ਜਾ ਰਹੇ ਸਨ ਉਹਦੇ ਰੋਸ ਵਿੱਚੋਂ ਜਦੋਂ ਆਪਣਾ ਮੀਡੀਆ ਦੇ ਸਾਹਮਣੇ ਉਹਨਾਂ ਦੇ ਮੁਕਾਤਬ ਹੋ ਕੇ ਇੱਕ ਸੋਸ਼ਲ ਜੋ ਗਾਇਕੀ ਕਿਸੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਸ ਵਿੱਚ ਉਹਨਾਂ ਨੇ ਆਪਣੇ ਅਸਥੀਥਾ ਦਾ ਜ਼ਿਕਰ ਕੀਤਾ ਅਰਦਾਸ ਵਿੱਚ ਪ੍ਰਧਾਨ ਸ਼ੌਮਣ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਉਹਨਾਂ ਦਾ ਅਸਥੀਥਾ ਮਨਜ਼ੂਰ ਨਾ ਕੀਤਾ ਜਾਵੇ ਵੇਖਾਰਾ ਅਸਥੀਥਾ ਮਨਜ਼ੂਰ ਕੀਤਾ ਗਿਆ ਤੇ ਅਸੀਂ ਸਾਰੇ ਅਸਥੀਥਾ ਦੇਣ ਵਾਸਤੇ ਮਜਬੂਰ ਹੋਵਾਂਗੇ ਉਹਨੇ ਸਾਡੀ ਸਾਫੀ ਸਹਿਮਤੀ ਲਈ ਦੱਸਿਆ ਕਿ ਇਹ ਜਥੇਦਾਰ ਯੂਨੀਅਨ ਬਾਜੀ ਕਰ ਰਹੇ ਨੇ ਦੇਖ ਕਮਜ਼ੋਰ ਨੇ ਉਹਨੇ ਸੋਸ਼ਲ ਮੀਡੀਆ ਤੇ ਬੋਲਿਆ ਉਹਨੇ ਟੈਲੀਵਿਜ਼ਨ ਤੇ ਚੈਨਲ ਤੇ ਬੋਲਿਆ ਸਾਰੀਆਂ ਸੰਤਾਰੇ ਸੁਣਿਆ ਔਰ ਵਿਸ਼ਵਮੀ ਦੀ ਹੱਥ ਉਦੋਂ ਹੋਈ ਕਿ ਜਦੋਂ ਉਹਨੇ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਤੇ ਪੁਜੀਤ ਤੇ ਉਹਨੇ ਇੱਕ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਕਿ ਮੈਨੂੰ ਆਪਣੇ ਕਹਿ ਉੱਤੇ ਆਪਣੇ ਬੋਲੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪੁਸ਼ਤਾਵਾ ਜਾ ਰਾਂਚ ਨਹੀਂ ਹੈ ਜਿਹੜੇ ਅਕਾਲ ਪਖਤ ਸਰ ਸਾਹਿਬ ਦੇ ਖਿਲਾਫ ਆਪਸ਼ਕਤ ਬੋਲਣ ਸਿੰਘ ਸਰਬਾਨਾ ਨੂੰ ਦੱਸਣਾ ਕਿ ਇਹ ਜੂਨੀਅਰ ਬਾਜੀ ਐ ਔਰ ਸਿੱਖ ਪਦਵਾਨਾ ਨੂੰ ਕਿ ਜੜ ਕਹਿ ਕੇ ਕਿਉਂਕਿ ਉਹ ਦੇ ਵਿੱਚ ਮਾਜੋਕ ਪ੍ਰਧਾਨ ਸ਼ਾਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਠੇ ਸਨ ਇਹਨਾਂ ਸ਼ਬਦਾਂ ਦੇ ਨਾਲ ਉਹਨੇ ਰਿਜਿਟ ਕਰਨਾ ਇਸ ਦੇ ਸਿੰਘ ਸਰਬਾਨਾ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਖਰਵੇਟਰ ਸਿੱਖ ਸਰਬਾਨਾ ਨੂੰ ਅੱਜ ਸ਼੍ਰੀ ਅਕਾਲ ਪਖਤ ਸਾਹਿਬ ਤੋਂ ਤਨਖਾਹਿਆ ਕੋਸ਼ਿਸ਼ ਕੀਤਾ ਜਾਂਦਾ ਹੈ ਹੋਨੇ ਗੁਰੂ ਦਾ ਨਾਮ ਲੈਵਾ ਸਿੱਖ ਉਹ ਹੋ ਨਾ ਲਾਵੇ ਉਹ ਵਾਇਕੁਸ਼ੀ ਦੇ ਕਾਬ ਤੱਕ ਸਾਫ ਦਾ ਤਰਖਾਈ ਹੈ ਔਰ ਬੀਸਰ ਸਿੰਘ ਕੋਆ ਜਿਹਨੇ ਢੇਰੇ ਖਲਾਫ ਕੇ ਯਾਰੀ ਹਾਕ ਪੇਸਿੰਗ ਤੇ ਖਲਾਫ ਉਸ ਸਾਰੇ ਨੂੰ ਸੋਸ਼ਲ ਮੀਡੀਆ ਤੇ ਦੇਖਿਆ ਜਿਹਨੇ ਕਾਬ ਤੱਕ ਸਾਫ ਕੇ ਉਹਨੂੰ ਬੁਲਾਇਆ ਤੇ ਗਿਆ ਸਾਰੇ ਰਿਕਾਰਡਿੰਗ ਵੀ ਕੀਤੀ ਗਈ ਹੈ ਉਹਨੂੰ ਤਾਲਨਾ ਵੀ ਕੀਤੀ ਕਿ ਤੂੰ ਕੁਛ ਬੋਲੇਗਾ ਪਰ ਉਹਦੇ ਬਾਵਜੂਦ ਵੀ ਉਹਨੇ ਜਿਹੜਾ ਉਹਦਾ ਜਿਹੜਾ ਬੋਲਣਾ ਸੀ ਜਿੰਦਾ ਚੁਗਲੇ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਿਲਾਫ ਪ੍ਰਚਾਰ ਸੀ ਗਿਆਨੀ ਹਰਪਦੇ ਸਿੰਘ ਦੇ ਖਿਲਾਫ ਪ੍ਰਚਾਰ ਸੀ ਉਹ ਉਹਨੇ ਜਾਰੀ ਰੱਖਿਆ ਇਸ ਕਰਕੇ ਆਜੋ ਪੰਨ ਸਿੰਘ ਸਰ ਬਾਦ ਦੁਬਾਰਾ ਇੱਕ ਤਾਰਨਾ ਕਰਦੇ ਰਹੇ ਸਖਤ ਤਾਰਨਾ ਕਰਦੇ ਜੇ ਉਹ ਆਪਣਾ ਜਵਾਬ ਬੰਦ ਕਰ ਲੈ ਜੇਕਰ ਉਹਨੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ ਤੇ ਅਗਲੇ ਹੋਣ ਵਾਲੇ ਇਕਤਰਤਾ ਦੇ ਵਿੱਚ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਸਕਦਾ ਹੈ ਇਸ ਲਈ ਇਹ ਸਾਬੂ ਮੇਰੀ ਕਬਰਾਂ ਬੜੀਆਂ ਇਹ ਸ਼੍ਰੋਮਣੀ ਅਕਾਲੀ ਦਰਬ ਦੇ ਨਾਲ ਸੰਬੰਧਿਤ ਕੁਝ ਫੈਡਰੇਸ਼ਨ ਦੇ ਉਸ਼ਵਕਾਂ ਜਾਗੂ ਆ ਕੀ ਉਹਨਾਂ ਨੂੰ ਤੁਹਾਡੇ ਤਨਖਾਈਏ ਦੇ ਤੁਹਾਨੂੰ ਉਹਨਾਂ ਕੋਲੋਂ ਬਾਹਰ ਪਰ ਕੇ ਬਾਹਰ ਨਹੀਂ ਕੀਤਾ ਜਾਂਦਾ ਇਹੋ ਜਿਹੀ ਟਿੱਪਣੀਆਂ ਵੀ ਸ਼੍ਰੋਮਣੀ ਅਕਾਲੀ ਦਰਬ ਦੇ ਆਤਮਾ ਵੱਲੋਂ ਉਸ ਫੈਡਰੇਸ਼ਨ ਦੇ ਆਗੂ ਵੱਲੋਂ ਕੀਤੀਆਂ ਗਈਆਂ ਜੋ ਹੁਣ ਸ਼੍ਰੋਮਣੀ ਕਮੇਟੀ ਦਾ ਵੈਪਰ ਵੀ ਹੈ ਇਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਂਦੀ ਹੈ इन्हों सलमान हस्तियों के खिलाफ अपनी बयानबाजी करनी तुरंत बंद कर जेन दुबारा ऐसी बयानबाजी आई इन्होंने खिलाफ एक्शन लिया जाएगा वागुरु जी का खालसा वाह दोबारा फिर क्या जाता है कि श्रोमणी अकाली दल के प्रधान साहब ਜੇ ਨਾਲ ਅਸੇਫ ਦਿੱਤੇ ਨੇ ਉਹ ਵਰਚੁਅਲ ਕਮੇਟੀ ਉਹਨਾਂ ਨੂੰ ਪ੍ਰਬੰਧ ਕਰਕੇ 3 ਦਿਨ ਦੇ ਅੰਦਰ ਅੰਤਰ ਜਾਣਕਾਰੀ ਸੀ ਦੇ ਕਾਲਪਤ ਸੈਦਿ ਤੇ ਭੇਜਣ ਔਰ ਜੋ ਸੇਵਾ ਲੱਗੀ ਹੈ ਸੁਖਬੀਰ ਸੰਬਾਦਤ ਸਾਹਿਬ ਜੋ ਸੇਵਾ ਸੇਵਾ ਕਰਾਈ ਗਈ ਹੈ ਆਪਣੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ 11000 ਦੇ ਕਨਨ ਪ੍ਰਸ਼ਾਸਨ ਦੀ ਦੇ ਤੇ 11000 ਰੁਪਇਆ ਗੁਰੂ ਕੀ ਗੋਲ ਵਿੱਚ ਪਾ ਕੇ ਦੱਕਾ ਸਾਹਤ ਕੋ ਜਿਵੇਂ ਕੱਲ ਤੱਕ ਸਾਹਤ ਤੇ ਆ ਕੇ ਇਹ ਅਰਦਾਸ ਬੇਨਤੀ ਜੇ ਕਰਾਉਣੀ ਹੈ ਕਿ ਜ਼ਰੂਰੀ ਹੈ ਇਹ ਸੇਵਾ ਤੁਹਾਨੂੰ ਜਵਾ ਜਵਾਈ ਨੰਦੀ ਹੈ ਵਾਹਿਗੁਰੂ ਜੀ ਦਾ ਕੰਮ ਸਾਥ ਵਾਹਿਗੁਰੂ ਜੀ